Pal Singh smaon ਕੌਣ ਆ, ਜਿਹਦੀ sidhumoosewala ਦੇ ਨਾਲ ਗੂੜੀ ਯਾਰੀ ਸੀ, ਜਿਹਦੇ ਵਿਆਹ ਤੇ ਵੱਡੇ ਤੋਂ ਵੱਡੇ ਲੀਡਰ ਚਰਨਜੀਤ ਸਿੰਘ channi ਤੇ ਹੋਰ ਵੀ ਕਈ ਵੱਡੇ ਅਫਸਰ ਜਿਹੜੇ ਵਿਆਹ ਤੇ ਪਹੁੰਚੇ ਨੇ। ਕਿਵੇਂ ਆਮ ਜੇ ਘਰ ਦਾ ਮੁੰਡਾ ਜਿਹੜਾ ਕਰੋੜਾਂ ਦੀਆਂ ਗੱਡੀਆਂ ਦਾ ਮਾਲਕ ਬਣ ਗਿਆ। ਤਾਂ ਅੱਜ ਗੱਲ ਕਰਦੇ ਹਾਂ ਪਾਲ ਸਿੰਘ ਸਮਾਓ ਦੇ ਬਾਰੇ। ਦੋਸਤੋ, ਜਦੋਂ ਵੀ ਕਿਤੇ ਤੀਆਂ ਦੀ ਗਿੱਧੇ ਦੀ ਗੱਲ ਛਿੜਦੀ ਆ ਤਾਂ ਸਭ ਤੋਂ ਪਹਿਲਾਂ ਨਾਂ ਜਿਹੜਾ ਪਾਲ ਸਿੰਘ ਸਮਾਓ ਦਾ ਆਉਂਦਾ ਹੈਗਾ। ਪਾਲ ਸਿੰਘ ਸਮਾਓ ਦਾ ਜਿਹੜਾ ਨਾਮ ਹੈ ਉਹ ਤੀਆਂ ਦੇ ਨਾਲ ਜੁੜਿਆ ਹੋਇਆ ਹੈਗਾ। ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਤੀਆਂ ਲੱਗਦੀਆਂ ਨੇ ਤਾਂ ਜਿਹੜਾ ਪਾਲ ਸਿੰਘ ਆ ਉੱਥੇ ਗਿੱਧਾ ਪਾਉਂਦਾ ਦਿਖ ਹੀ ਜਾਊਗਾ ਤੇ ਵੱਖਰੀ ਜਿਹੜੀ ਟ੍ਰੇਨਿੰਗ ਵੀ ਦਿੰਦਾ ਕੁੜੀਆਂ ਨੂੰ ਗਿੱਧੇ ਭੰਗੜੇ ਦੀ ਪਾਲ ਸਿੰਘ ਸਮਾਓ। ਤੇ ਇਸੇ ਗਿੱਧੇ ਭੰਗੜੇ ਤੀਆਂ ਕਰਕੇ ਜਿਹੜਾ ਪਾਲ ਹੈ ਉਹ ਦੇਸ਼ਾਂ ਵਿਦੇਸ਼ਾਂ ਦੀ ਕਈ ਵਾਰੀ ਸੈਰ ਵੀ ਕਰ ਚੁੱਕਿਆ ਤੇ ਚਾਰ ਚਾਰ ਪੰਜ ਪੰਜ ਗੱਡੀਆਂ ਜਿਹੜੀਆਂ ਮਹਿੰਗੇ ਮੁੱਲ ਦੀਆਂ ਪਾਲ ਸਿੰਘ ਸਮਾਓ ਦੇ ਘਰੇ ਖੜੀਆਂ ਨੇ। ਪਾਲ ਸਿੰਘ ਸਮਾਓ ਦਾ ਜਨਮ ਭੀਖੀ ਦੇ ਨੇੜੇ ਇੱਕ ਪਿੰਡ ਹੈ ਸਮਾਓ, ਜਿੱਥੋਂ ਦਾ ਸੁੱਚਾ ਸੂਰਮਾ ਵੀ ਹੋਇਆ। sidhumoosewala ਨੇ ਆਪਣੇ ਗੀਤ ਦੇ ਵਿੱਚ ਇੱਕ ਸੁੱਚਾ ਸੂਰਮੇ ਦੀ ਗੱਲ ਕੀਤੀ ਸੀ, ਤਾਂ ਉਸੇ ਪਿੰਡ ਦਾ ਜਿਹੜਾ ਪਾਲ ਸਮਾਓ ਹੈਗਾ, ਬਚਪਨ ਪਾਲ ਸਮਾਓ ਦਾ ਬਹੁਤ ਗਰੀਬੀ ਦੇ ਵਿੱਚ ਗੁਜ਼ਰਿਆ ਹੈਗਾ, ਪਰ ਉਹਨਾਂ ਦੀ ਜਿਹੜੀ ਮਾਤਾ ਸੀ ਉਹ ਛੋਟੇ ਹੁੰਦੇ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਸੀ। ਪਾਲ ਸਿੰਘ ਸਮਾਓ ਦੀ ਜਿਹੜੀ ਉਮਰ ਉਸ ਵੇਲੇ ਬਹੁਤ ਘੱਟ ਸੀਗੀ, ਪਰ ਪਾਲ ਸਿੰਘ ਸਮਾਓ ਦਾ ਸੁਪਨਾ ਸੀ ਵੀ ਆਪਾਂ ਐਮ ਬੀ ਬੀ ਐਸ ਕਰਕੇ ਜਿਹੜਾ ਡਾਕਟਰ ਬਣਾਂਗੇ। ਪਰ ਦੋਸਤੋ, ਛੋਟੇ ਹੁੰਦੇ ਹੀ ਉਹਨਾਂ ਨੂੰ ਜਿਹੜੀਆਂ ਬੋਲੀਆਂ ਪਾਉਣ ਦਾ ਸ਼ੌਂਕ ਸੀ, ਬੋਲੀਆਂ ਲਿਖਣ ਦਾ ਸ਼ੌਂਕ ਸੀਗਾ। ਗੁਰੂ ਨਾਨਕ ਕਾਲਜ ਜੋ ਬੁਢਲਾਡੇ ਦੇ ਵਿੱਚ ਆ, ਉੱਥੇ ਪਾਲ ਸਿੰਘ ਸਮਾਓ ਪੜ੍ਹਦਾ ਸੀਗਾ ਤੇ ਹੌਲੀ ਹੌਲੀ ਜਿਹੜਾ ਪਾਲ ਸਿੰਘ ਸਮਾਓ ਛੋਟੀ ਉਮਰ ਦੇ ਵਿੱਚ ਮਸ਼ਹੂਰ ਹੁੰਦਾ ਗਿਆ, ਬੋਲੀਆਂ ਵਿਆਹ ਦੇ ਪ੍ਰੋਗਰਾਮਾਂ ਤੇ ਤੀਆਂ ਤੇ ਪਾਉਂਦਾ ਗਿਆ ਤੇ ਹੌਲੀ ਹੌਲੀ ਜਿਹੜਾ ਪਾਲ ਸਿੰਘ ਸਮਾਓ ਦਾ ਬਹੁਤ ਵੱਡਾ ਨਾਮ ਬਣ ਗਿਆ। ਬੜੇ ਲੋਕ ਪਾਲ ਸਿੰਘ ਸਮਾਓ ਨੂੰ ਕੁੜੀਆਂ ਦੇ ਨਾਲ ਜਦੋਂ ਗਿੱਧਾ ਪਾਉਂਦਾ ਤਾਂ ਨਚਾਰ ਵੀ ਦੱਸਦੇ ਨੇ, ਕੋਈ ਜਨਾਨੀ ਆਵਾਜ਼ ਕਹਿੰਦਾ ਤੇ ਕਈ ਹੋਰ ਵੀ ਇਲਜ਼ਾਮ ਲਗਾਉਂਦੇ ਨੇ। ਪਰ ਦੋਸਤੋ, ਪਾਲ ਸਿੰਘ ਸਮਾਓ ਕਹਿੰਦਾ ਵੀ ਮੈਨੂੰ ਕੋਈ ਚੱਕਰ ਨਹੀਂ, ਕੋਈ ਕੁਛ ਵੀ ਕਹੀ ਜਾਵੇ, ਮੈਂ ਅੱਤ ਦੀ ਗਰੀਬੀ ਦੇ ਵਿੱਚੋਂ ਉੱਠਿਆਂਗਾ, ਪਰ ਹੁਣ ਜੋ ਲੋਕ ਕਹਿੰਦੇ ਨੇ ਮੈਨੂੰ ਕੁਛ ਵੀ ਸੁਣਦਾ ਨਹੀਂ, ਮੈਨੂੰ ਦਿਖਾਈ ਨਹੀਂ ਦਿੰਦਾ, ਮੈਂ ਆਪਣੇ ਕੰਮ ਦੇ ਵਿੱਚ ਲੱਗਿਆ ਹੋਇਆ ਤੇ ਪ੍ਰਮਾਤਮਾ ਮੈਨੂੰ ਇਸੇ ਤਰ੍ਹਾਂ ਹੋਰ ਤਰੱਕੀ ਬਖਸ਼ੇ। ਹੁਣ ਦੋਸਤੋ, ਪਾਲ ਸਿੰਘ ਸਮਾਓ ਦਾ ਜਿਹੜਾ ਵਿਆਹ ਹੋ ਰਿਹਾ, ਕੁਛ ਦਿਨ ਪਹਿਲਾਂ sidhumoosewala ਦੇ ਘਰ ਜਿਹੜਾ ਪਾਲ ਸਿੰਘ ਸਮਾਓ ਕਾਰਡ ਲੈ ਕੇ ਗਿਆ ਸੀ, ਜਿਹਦੇ ਵਿੱਚ ਬਹੁਤ ਸਾਰਾ ਸ਼ਗਨ ਵੀ ਨਾਲ ਲੈ ਕੇ ਗਿਆ ਸੀ। ਤੇ sidhumoosewala ਦੇ ਮਾਤਾ ਪਿਤਾ ਨੇ ਹੁਣ ਅੱਜ ਜਦੋਂ ਪਾਲ ਸਿੰਘ ਸਮਾਓ ਦਾ ਵਿਆਹ ਹੋ ਰਿਹਾ ਤਾਂ ਕਈ ਲੱਖਾਂ ਦੇ ਜਿਹੜੇ ਗਹਿਣੇ ਵੀ ਭੇਜੇ ਨੇ। ਪਾਲ ਸਿੰਘ ਸਮਾਓ ਨੂੰ ਜਿਹੜਾ ਸ਼ਗਨ ਭੇਜਿਆ, ਹਾਲਾਂਕਿ ਉਹ ਆਪ ਨਹੀਂ ਆਏ, ਪਰ ਪੰਜਾਬ ਦੇ ਹੋਰ ਬਹੁਤ ਵੱਡੇ ਵੱਡੇ ਲੀਡਰ ਜਿਹੜੇ ਪਾਲ ਸਿੰਘ ਸਮਾਓ ਦੇ ਵਿਆਹ ਤੇ ਆਏ ਨੇ। ਪਾਲ ਸਿੰਘ ਸਮਾਓ ਦੇ ਵਿਆਹ ਤੇ ਚਰਨਜੀਤ ਸਿੰਘ channi ਜੋ ਪੰਜਾਬ ਦੇ ਐਮਪੀ ਨੇ ਉਹ ਵੀ ਆਏ ਨੇ ਤੇ ਹੋਰ ਵੀ ਜਿਹੜੇ ਕਾਫੀ ਅਫਸਰ ਪਾਲ ਸਿੰਘ ਸਮਾਓ ਦੇ ਨਾਲ ਜਿਹੜੇ ਸਮਾਓ ਦੇ ਵਿਆਹ ਤੇ ਆਏ ਨੇ। ਦੋਸਤੋ, sidhumoosewala ਦੇ ਨਾਲ ਪਾਲ ਸਿੰਘ ਸਮਾਓ ਦੀ ਬਹੁਤ ਵਧੀਆ ਗੂੜੀ ਯਾਰੀ ਸੀ। ਕਈ ਫੋਟੋਆਂ ਤੁਸੀਂ sidhumoosewala ਦੀਆਂ ਆ ਜਿਹੜੀਆਂ ਪਾਲ ਸਿੰਘ ਸਮਾਓ ਦੇ ਨਾਲ ਵੇਖੀਆਂ ਹੋਣੀਆਂ।
ਜਦੋਂ sidhumoosewala ਇਸ ਦੁਨੀਆ ਤੋਂ ਚਲਾ ਜਾਂਦਾ ਤਾਂ sidhumoosewala ਦੀ ਆਖਰੀ ਨਿਸ਼ਾਨੀ pal singh smaon ਨੇ ਹੀ sidhu moose wala ਦੇ ਮਾਤਾ ਪਿਤਾ ਨੂੰ ਦਿੱਤੀ ਸੀ, ਜਿਸ ਤੋਂ ਬਾਅਦ sidhu moose wala ਦਾ ਪਿਤਾ ਪਾਲ ਸਿੰਘ ਸਮਾਓ ਨੂੰ ਗਲ ਦੇ ਨਾਲ ਲਾ ਕੇ ਬਹੁਤ ਜ਼ਿਆਦਾ ਰੋਇਆ ਸੀਗਾ। ਤਾਂ ਹੁਣ ਬੜੀ ਧੂਮ-ਧਾਮ ਦੇ ਨਾਲ pal singh smaon ਦਾ ਜਿਹੜਾ ਵਿਆਹ ਉਹ ਹੋ ਰਿਹਾ ਤੇ ਕਈ ਚੈਨਲਾਂ ਨੇ ਲਾਈਵ ਵੀ ਚਲਾਇਆ ਤੇ ਕਈ ਜਿਹੜੇ ਲੋਕ ਉੱਥੇ ਵੱਡੇ ਵੱਡੇ ਸਿੰਗਰ ਵੀ ਆਏ ਨੇ ਤੇ ਹੋਰ ਵੀ ਜਿਹੜੇ ਪੰਜਾਬ ਦੇ ਨਾਮੀ ਬੰਦੇ ਨੇ pal singh smaon ਦੇ ਵਿਆਹ ਤੇ ਪਹੁੰਚੇ ਹੋਏ ਨੇ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦਾ ਇੱਕ ਨਵੀਂ ਵੀਡੀਓ ਦੇ ਨਾਲ।